ਲੋਕਲ ਬਾਡੀਜ਼ ਦਾ ਇਲੈਕਸ਼ਨ ਹੋ ਕੇ ਹਟਿਆ। ਦੇਖੋ, ਸਥਾਨਕ ਸਰਕਾਰਾਂ ਦੀ ਚੋਣ ਹੋਈ ਹੈ। ਸਥਾਨਕ ਸਰਕਾਰਾਂ ਦੀ ਚੋਣ ਦੇ ਵਿੱਚ ਸਭ ਤੋਂ ਵੱਡਾ ਦਲ, ਸਭ ਤੋਂ ਵੱਡੀ ਪਾਰਟੀ ਬੇਸ਼ੱਕ ਆਮ ਆਦਮੀ ਪਾਰਟੀ ਬਣੀ ਆ। ਆਮ ਆਦਮੀ ਪਾਰਟੀ ਨੇ ਆਪਾਂ ਕਹਿ ਸਕਦੇ ਹਾਂ ਕਿ ਜ਼ਿਆਦਾਤਰ ਨਗਰ ਕੌਂਸਲਾਂ, ਜ਼ਿਆਦਾਤਰ ਉਪ ਚੋਣਾਂ ਜਾਂ ਜ਼ਿਆਦਾਤਰ ਨਗਰ ਪੰਚਾਇਤਾਂ ਉਹ ਜਿੱਤ ਲਈਆਂ, ਨੋ ਡਾਊਟ। ਪਰ ਇੱਕ ਚੀਜ਼ ਬੜੀ ਵੇਖਣ ਵਾਲੀ ਆ ਕਿ ਜੋ ਪੰਜ ਨਿਗਮ ਸੀਗੇ, ਇੱਕ ਨੂੰ ਛੱਡ ਦਈਏ ਪਟਿਆਲਾ, ਤਾਂ ਪਟਿਆਲੇ ਦੇ ਵਿੱਚ ਇਹਨਾਂ ਨੇ ਕੀ ਕੀਤਾ ਉਹ ਸਭ ਨੂੰ ਪਤਾ ਹੈ ਤੇ ਪਟਿਆਲੇ ਦੀਆਂ ਸ਼ਿਕਾਇਤਾਂ ਕਿੱਥੋਂ ਤੱਕ ਗਈਆਂ। ਹੁਣ ਤੇ ਇੱਕ ਪੱਤਰਕਾਰ ਵੀ ਪਿੱਟ ਰਿਹਾ ਸੀਗਾ ਆ, ਮੈਂ ਦੇਖਿਆ ਕੋਈ ਮੁੰਡਾ ਕੰਮ ਕਰਦਾ ਕਿਸੇ ਚੈਨਲ ਦੇ ਵਿੱਚ, ਉਹ ਕਹਿੰਦਾ ਕਿ ਚੇਤਨ ਸਿੰਘ ਜੌੜਾ ਮਾਜਰਾ ਜਿਹੜੇ ਆ ਐਮਐਲਏ ਆ, ਪਹਿਲਾਂ ਮੰਤਰੀ ਵੀ ਰਹਿ ਚੁੱਕੇ ਆ, ਵਿਵਾਦਤ ਕਈ ਮਾਮਲੇ ਤੁਹਾਨੂੰ ਪਤਾ ਹੀ ਹੈ ਸਿਆਸਤ ਦੇ ਵਿੱਚ ਹੁੰਦੇ ਆ, ਤੇ ਇੱਕ ਉਹਨਾਂ ਦੇ ਵਿੱਚੋਂ ਜਿਹੜਾ ਉਹ ਬੈੱਡ ਸ਼ੀਟ ਵਾਲਾ ਸੀਗਾ ਵਿਵਾਦਤ ਮਾਮਲਾ, ਉਹ ਵੀ ਚੇਤਨ ਸਿੰਘ ਜੌੜਾ ਮਾਜਰਾ ਨਾਲ ਜੁੜਿਆ ਸੀਗਾ। ਉਹ ਪੱਤਰਕਾਰ ਕਹਿ ਰਿਹਾ ਕਿ ਅਸੀਂ ਜਦੋਂ ਉੱਥੇ ਕਵਰੇਜ ਵਾਸਤੇ ਗਏ ਆ, ਜਿੱਥੇ ਕੋਈ ਗੜਬੜੀ ਸ਼ਾਇਦ ਹੋ ਰਹੀ ਹੋਏਗੀ, ਤਾਂ ਜੋ ਜੌੜਾ ਮਾਜਰਾ ਸਾਹਿਬ ਦਾ ਪੀਏ ਉਸਨੇ ਸਾਨੂੰ ਕੁੱਟਿਆ, ਇਸ ਤੋਂ ਇਲਾਵਾ ਸਾਡਾ ਮੋਬਾਈਲ ਖੋਹ ਲਿਆ ਗਿਆ। ਫਿਰ ਇਹ ਤੋਂ ਇਲਾਵਾ ਇਹ ਵੀ ਕਹਿ ਰਿਹਾ ਉਹ ਕਿ ਕੈਮਰਾਮੈਨ ਜਿਹੜਾ ਹੈ ਜੀ ਉਹ ਸਾਡਾ ਐਡਮਿਟ ਪਿਆ ਹਸਪਤਾਲ ਦੇ ਵਿੱਚ, ਸਾਡਾ ਮੋਬਾਈਲ ਹੁਣ ਤੱਕ ਨਹੀਂ ਦਿੱਤਾ। ਯਾਨੀ ਪਟਿਆਲੇ ਦੀਆਂ ਤੇ ਆਪਾਂ ਵੀਡੀਓ ਪਹਿਲਾਂ ਵੀ ਦੇਖੀਆਂ ਨੇ ਸਭ, ਸ਼ਾਇਦ ਵਿਧਾਇਕ ਸਾਹਿਬ ਦਾ ਜ਼ਿਕਰ ਅੱਗੇ ਵੀ ਇੱਕ ਸ਼ਿਕਾਇਤ ਦੇ ਵਿੱਚ ਜੈਇੰਦਰ ਕੌਰ ਨੇ ਕੀਤਾ। ਸੋ ਪਟਿਆਲੇ ਦਾ ਮਾਮਲਾ ਹਾਈ ਕੋਰਟ ਤੱਕ ਵੀ ਗਿਆ। ਹਾਈ ਕੋਰਟ ਨੇ ਕੁਝ ਵਾਰਡਾਂ ਦੇ ਇਲੈਕਸ਼ਨ ਤੇ ਰੋਕ ਲਾ ਦਿੱਤੀ ਸੀਗੀ। ਇਹ ਰੋਕ ਲੱਗੀ ਇਸੇ ਕਰਕੇ ਕਿਉਂਕਿ ਗੜਬੜੀ ਹੈ। ਜੇ ਕੋਰਟ ਨੂੰ ਲੱਗਿਆ ਹੋਏਗਾ ਮੁੱਢਲੇ ਤੌਰ ਤੇ ਕਿ ਗੜਬੜੀ ਹੋਈ ਹੈ ਜਾਂ ਹੋ ਸਕਦੀ ਹੈ, ਤਦ ਹੀ ਉਹਨਾਂ ਨੇ ਇਲੈਕਸ਼ਨ ਨੂੰ ਰੋਕਿਆ ਹੋਏਗਾ ਨਾ ਸਰ। ਤਾਂ ਪਟਿਆਲੇ ਨੂੰ ਛੱਡ ਦਿਓ, ਪਟਿਆਲੇ ਦੇ ਵਿੱਚ ਵੈਸੇ ਭਾਜਪਾ ਨੇ ਖਾਤਾ ਖੋਲ੍ਹ ਲਿਆ, ਚਾਰ ਉਹ ਜਿਤਾ ਗਏ ਆਪਣੇ ਕਾਉਂਸਲਰ। ਤਾਂ ਉਹ ਜਿਹੜੇ ਚਾਰ ਜਿੱਤੇ ਆ, ਉਹ ਜ਼ਰਾ ਜਿਹੀ ਗੱਲ ਆ ਕਿ ਉੱਥੇ ਹੁਣ ਆਪਾਂ ਜੇ ਦੇਖੀਏ ਤਾਂ ਕਾਂਗਰਸ ਦਾ ਨੁਕਸਾਨ ਹੋ ਗਿਆ ਕੈਪਟਨ ਅਮਰਿੰਦਰ ਸਿੰਘ ਦੇ ਜਾਣ ਕਰਕੇ ਭਾਜਪਾ 'ਚ। ਚਲੋ ਭਾਜਪਾ ਨੇ ਉੱਥੇ ਖਾਤਾ ਖੋਲ੍ਹ ਲਿਆ। ਹੁਣ ਪਟਿਆਲੇ ਨੂੰ ਛੱਡ ਦਿਓ, ਪਟਿਆਲੇ ਦੀ ਗੱਲ ਕਰਨ ਦਾ ਬਹੁਤਾ ਕੋਈ ਫਾਇਦਾ ਨਹੀਂ ਕਿਉਂਕਿ ਸਭ ਨੇ ਦੇਖਿਆ ਕਿ ਪਟਿਆਲੇ 'ਚ ਕੀ ਕੁਝ ਹੋਇਆ। ਹੁਣ ਜੇ ਤੁਸੀਂ ਦੇਖੋਗੇ ਤਾਂ ਦੂਜੀਆਂ ਚਾਰ ਨਿਗਮਾਂ, ਖਾਸ ਤੌਰ ਤੇ ਨਿਗਮ ਜਿਨ੍ਹਾਂ ਨੂੰ ਆਪਾਂ ਜਲੰਧਰ, ਫਗਵਾੜਾ, ਲੁਧਿਆਣਾ ਤੇ ਅੰਮ੍ਰਿਤਸਰ ਦੇਖਦੇ ਹਾਂ ਬਈ, ਉੱਥੇ ਬਿਲਕੁਲ ਹੀ ਇਹ ਫਸ ਗਏ ਨੇ। ਆਮ ਆਦਮੀ ਪਾਰਟੀ ਉੱਥੇ ਠੀਕ ਆ ਕਿ ਜਿੱਦਾਂ ਜਲੰਧਰ 'ਚ ਹੁਣ ਲੱਭਦੀ ਫਿਰਦੀ। ਔਰ ਕਮਾਲ ਦੀ ਗੱਲ ਦੇਖੋ, ਜਿਸ ਜਗਦੀਸ਼ ਰਾਜਾ ਨੂੰ ਇਹਨਾਂ ਨੇ ਕਾਂਗਰਸ 'ਚੋਂ ਪੱਟ ਕੇ ਲਿਆਂਦਾ, ਉਹਦੀ ਬਹੂ ਨੂੰ, ਉਹਦੀ ਵਾਈਫ ਨੂੰ ਹਰਾਉਣ ਵਾਲੀ ਜਿਹੜੀ ਉਮੀਦਵਾਰ ਆ ਬੀਬੀ, ਉਹਨੂੰ ਇਹਨਾਂ ਨੇ ਫੇਰ ਸ਼ਾਮਲ ਕਰ ਲਿਆ ਪਾਰਟੀ 'ਚ। ਕਮਾਲ ਦੇਖੋ ਝਾੜੂ ਵਾਲਿਆਂ ਦਾ ਕਿ ਜਿਹੜੇ ਬੰਦੇ ਨੇ ਮਤਲਬ ਕਿ ਆਪਣੀ ਪਾਰਟੀ ਛੱਡੀ, ਇਹਨਾਂ ਦੀ ਪਾਰਟੀ 'ਚ ਆਇਆ, ਫਿਰ ਮੀਆਂ ਬੀਵੀ ਨੂੰ ਟਿਕਟ ਮਿਲੀ, ਸ਼ਾਇਦ ਦੋਨੇ ਹੀ ਹਾਰ ਗਏ, ਤੇ ਬੀਵੀ ਨੂੰ ਜਿਸ ਨੇ ਹਰਾਇਆ ਬੀਬੀ ਨੂੰ, ਉਹਨੂੰ ਇਹ ਪਾਰਟੀ 'ਚ ਲੈ ਆਏ, ਸ਼ਾਮਲ ਕਰਵਾ ਲਿਆ। ਕਮਾਲ ਇਹ ਆ ਕਿ ਹਾਲੇ ਵੀ ਇਹਨਾਂ ਨੂੰ ਇੱਕ ਹੋਰ ਇਹਨਾਂ ਨੇ ਕਾਉਂਸਲਰ ਲੈ ਆਂਦਾ, ਹਾਲੇ ਵੀ ਮੇਰੇ ਖਿਆਲ ਦੇ ਨਾਲ ਜਲੰਧਰ 'ਚ ਦੋ ਬੰਦੇ ਚਾਹੀਦੇ ਇਹਨਾਂ ਨੂੰ। ਤੇ ਇਹ ਤੋਂ ਵੀ ਅਗਲੀ ਗੱਲ ਤੁਸੀਂ ਇਹ ਨੋਟ ਕਰੋ ਕਿ ਅਮਨ ਅਰੋੜਾ, ਈਟੀਓ ਸਾਹਿਬ ਤੇ ਭਗਤ ਜੀ, ਤਿੰਨ ਮੰਤਰੀ ਜਲੰਧਰ 'ਚ ਲੱਗੇ। ਇਸ ਤੋਂ ਇਲਾਵਾ ਮੁੱਖ ਮੰਤਰੀ ਖੁਦ ਉੱਥੇ ਲੱਗੇ। ਤਾਂ ਬਈ ਤੁਸੀਂ ਆ ਦੇਖੋ ਕਿ ਇਹਨਾਂ ਇੰਨੀ ਜ਼ਿਆਦਾ ਉੱਥੇ ਪਾਵਰ ਜਿਹੜੀ ਹੈ ਉਹ ਵਾੜੀ ਰੱਖੀ, ਇਸਤੇਮਾਲ ਕੀਤੀ, ਬਾਵਜੂਦ ਇਸ ਦੇ ਜਲੰਧਰ ਜਿੱਤ ਨਹੀਂ ਹੋਇਆ। ਹਾਲੇ ਵੀ ਜੋੜ ਤੋੜ ਦੀ ਰਾਜਨੀਤੀ ਕਰਨ ਤੇ ਉਤਾਰੂ ਹੈ। ਜਲੰਧਰ 'ਚ ਮਿਲ ਜਾਣੇ ਵਾਧੂ, ਸਾਹਬ ਕੱਲ੍ਹ ਕਹਿ ਰਹੇ ਜੀ। ਅੱਛਾ, ਫਗਵਾੜੇ ਮਤਲਬ ਕਿ ਕਾਂਗਰਸ ਜਿਹੜੀ ਹੈ ਸ਼ਾਇਦ ਮੇਅਰ ਹੀ ਆਪਣਾ ਬਣਾ ਸਕਦੀ ਹੈ। ਲੁਧਿਆਣੇ 'ਚ ਦੇਖੋ, ਲੁਧਿਆਣੇ 'ਚ ਇਹਨਾਂ ਨੂੰ ਹਾਲੇ ਵੀ ਸਾਰੇ ਇਹਨਾਂ ਦੇ ਵਿਧਾਇਕ ਸ਼ਿਧਾਇਕ ਜੋ ਐਮਐਲਏਜ਼ ਵੋਟ ਦਾ ਹੱਕ ਰੱਖਦੇ ਆ, ਉਹ ਸਾਰੇ ਮਿਲਾ ਕੇ ਹਾਲੇ ਵੀ 4 ਇਹਨਾਂ ਨੂੰ ਚਾਹੀਦੇ ਆ। ਲੁਧਿਆਣੇ 'ਚ 4 ਹਾਲੇ ਵੀ ਚਾਹੀਦੇ ਆ। ਭਾਜਪਾ ਉੱਥੇ ਲੈ ਗਈ ਸ਼ਾਇਦ 19, ਭਾਜਪਾ 19 ਲੈ ਗਈ। ਜੇ ਤੁਸੀਂ ਅੰਮ੍ਰਿਤਸਰ ਦੀ ਗੱਲ ਕਰੋ ਕਿ ਉੱਥੇ ਵੀ ਕਾਂਗਰਸ, ਉੱਥੇ ਵੀ ਇਹਨਾਂ ਨੂੰ ਘੱਟੋ ਘੱਟ ਜੇ ਕਾਂਗਰਸੀਆਂ ਦੀ ਗੱਲ ਕਰੀਏ ਤਾਂ 3-4 ਦੀ ਜ਼ਰੂਰਤ ਆ, ਤੇ ਇਹਨਾਂ ਦੇ ਬਾਗੀ ਜਿਹੜੇ ਆ ਉਹ ਇੰਨੇ ਕੁ ਹੈਗੇ, ਸ਼ਾਇਦ ਪਾਰਟੀ ਜਿਹੜੀ ਹੈ ਉਹ ਉੱਥੇ ਵੀ ਆਮ ਆਦਮੀ ਪਾਰਟੀ ਨੂੰ ਰੋਕ ਸਕਦੀ ਹੈ, ਪਰ ਕਾਂਗਰਸ ਤੇ ਜ਼ਿਆਦਾ ਭਰੋਸਾ ਨਹੀਂ ਕੀਤਾ ਜਾ ਸਕਦਾ ਕਿਉਂਕਿ ਉਹਨਾਂ ਦੀ ਲੀਡਰਸ਼ਿਪ ਜਿਹੜੀ ਹੈ ਉਹ ਕਈ ਵਾਰ ਐਨ ਮੌਕੇ ਤੇ ਆ ਕੇ ਖਤਾ ਖਾ ਜਾਂਦੀ ਆ। ਹੁਣ ਤੁਸੀਂ ਇਹਨੂੰ ਵੀ ਛੱਡ ਦਿਓ, ਹੁਣ ਮਤਲਬ ਕਿ ਜੋ ਅੰਮ੍ਰਿਤਸਰ ਹੋਇਆ ਉੱਥੇ ਤੇ ਆਮ ਆਦਮੀ ਪਾਰਟੀ ਪਿੱਛੇ ਹੀ ਰਹਿ ਗਈ। ਕੁੰਵਰ ਵਿਜੇ ਪ੍ਰਤਾਪ ਸਿੰਘ ਤੇ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਆਜ਼ਾਦ ਉਮੀਦਵਾਰਾਂ ਦੇ ਪੋਸਟਰ ਤੇ ਵੀ ਛਪੇ ਹੋਏ ਸੀਗੇ। ਤਾਂ ਅੱਗੇ ਆ ਜਾਓ, ਜੇ ਆਪਾਂ ਦੇਖੀਏ ਸਭ ਤੋਂ ਇੰਟਰਸਟਿੰਗ ਚੀਜ਼ ਕਿ ਜਦੋਂ ਕਾਂਗਰਸ ਸੱਤਾ 'ਚ ਸੀਗੀ ਤਾਂ ਸਰ ਇਹ ਸ਼ਾਇਦ ਮੇਰੇ ਖਿਆਲ ਦੇ ਨਾਲ 266 ਜਿੱਤੇ ਸਨ, ਤੇ ਆਮ ਆਦਮੀ ਪਾਰਟੀ ਇੰਨਾ ਕੁਝ ਕਰਨ ਦੇ ਬਾਅਦ ਵੀ 158 ਤੱਕ ਗਈ ਹੈ ਟੋਟਲ। ਜੇ ਆਪਾਂ ਇਹਨਾਂ ਦੀ ਗੱਲ ਕਰੀਏ ਵਾਰਡਾਂ ਦੀ, ਮੇਰੇ ਖਿਆਲ ਦੇ ਨਾਲ ਤਾਂ ਕਾਂਗਰਸ ਬੇਸ਼ੱਕ ਬਹੁਤ ਵੱਡਾ ਕਹਿ ਲਓ ਕਿ ਲਾਸ ਝੱਲ ਬੈਠੀ ਹੈ, ਪਰ ਫਿਰ ਵੀ ਮੁਕਾਬਲੇ 'ਚ ਬਣੀ ਰਹੀ ਹੈ। ਠੀਕ ਹੈ ਜੀ। ਤਾਂ ਮਤਲਬ ਇਹ ਆ ਕਿ ਕਿੰਨੀ ਇਹਨਾਂ ਦੀ ਆਮ ਆਦਮੀ ਪਾਰਟੀ ਵਾਲਿਆਂ ਦੀ ਤੁਸੀਂ ਉਲਝਵੀਂ ਸਥਿਤੀ ਦੇਖੋ ਕਿ ਮੇਅਰ ਬੇਸ਼ੱਕ ਜੋੜ ਤੋੜ ਨਾਲ ਬਣਾ ਜਾਣ, ਪਰ ਦੋ ਐਮਐਲਏਸ ਦੀਆਂ ਇਹਨਾਂ ਦੀਆਂ ਸ਼ਾਇਦ ਘਰ ਵਾਲੀਆਂ ਉੱਥੇ ਲੁਧਿਆਣੇ ਹੀ ਹਾਰ ਗਈਆਂ।
ਤੇ ਭਾਜਪਾ ਨੇ ਦਾ ਜੇ ਲਾਸ ਉਹਨਾਂ ਨੂੰ ਫਗਵਾੜੇ ਨਾ ਹੁੰਦਾ ਤੇ ਸਭ ਤੋਂ ਘੈਂਟ ਕਹਿ ਲਓ ਕਿ ਪਰਫਾਰਮੈਂਸ ਹੀ ਉਹਨਾਂ ਦੀ ਹੋ ਜਾਣੀ ਸੀਗੀ ਭਾਜਪਾ ਵਾਲਿਆਂ ਦੀ। ਤੇ ਭਾਜਪਾ ਵਾਲੇ ਜਿਹੜੇ ਆ ਉਹ ਜੇ ਆਪਾਂ ਦੇਖੀਏ ਤਾਂ ਹਾਲੇ ਵੀ ਗੇਨ ਕਰਕੇ ਗਏ ਨੇ। ਕਾਂਗਰਸ ਠੀਕ ਠਾਕ ਰਹਿ ਗਈ, ਅਕਾਲੀਆਂ ਦੀ ਹਾਲਤ ਜਿਹੜੀ ਉਹ ਤਾਂ ਹੁਣ ਕਹਿਣਾ ਹੀ ਕੀ ਹੈ। ਤਾਂ ਗੱਲ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ, ਸਾਰਾ ਕੁਝ ਆ ਕਿ ਜਿਸ ਤਰ੍ਹਾਂ ਦੀ VOTING ਹੋਈ ਆ, ਬੜੀ ਸੁਸਤ VOTING ਹੋਈ ਆ। ਆਜ਼ਾਦ ਕਿੰਨੇ ਜਿੱਤ ਗਏ? ਮੇਰੇ ਖਿਆਲ ਦੇ ਨਾਲ ਅੰਦਾਜ਼ਨ 2 ਦਰਜਨ ਤੋਂ ਵੱਧ ਆਜ਼ਾਦ ਜਿੱਤੇ ਹੋਣਗੇ। ਤਾਂ ਗੱਲ ਇਹ ਆ ਕਿ ਜਿਸ ਤਰ੍ਹਾਂ ਦਾ ਇਹ ਮਾਹੌਲ ਬਣਿਆ ਪਿਆ ਲੋਕਲ ਬਾਡੀਜ਼ ਦਾ, ਤਾਂ ਮੇਰੇ ਖਿਆਲ ਦੇ ਨਾਲ ਮੈਨੂੰ ਇਉਂ ਲੱਗਦਾ ਕਿ ਆਮ ਆਦਮੀ ਪਾਰਟੀ ਨੇ ਜਿਹੜਾ ਬੈਸਟ ਦੇਣਾ ਸੀਗਾ, ਮਤਲਬ ਕਿ 92 ਤੋਂ 93 ਤੱਕ, ਜਾਂ ਕਹਿ ਲਓ ਕਿ ਲੋਕਲ ਬਾਡੀਜ਼ ਦੇ ਵਿੱਚ ਜਿਵੇਂ ਪਟਿਆਲੇ 'ਚ ਖਾਤਾ ਨਹੀਂ ਸੀ ਖੁੱਲਿਆ, ਐਤਕੀ ਤਾਂ ਮੇਅਰ ਬਣਾ ਜਾਣਗੇ ਸ਼ਾਇਦ। ਤਾਂ ਕਹਿਣ ਦਾ ਭਾਵ ਇਹ ਆ ਕਿ ਜੋ ਇਹਨਾਂ ਦੇਣਾ ਸੀਗਾ ਬੈਸਟ ਹੁਣ ਦੇ ਲਿਆ। ਮੇਰਾ ਇਹ ਮੰਨਣਾ ਕਿ ਇਸ ਤੋਂ ਬਾਅਦ ਬਈ ਹੌਲੀ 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 ਹੁਣ ਉਹ ਜਿਹੜਾ ਪੀਕ ਪੁਆਇੰਟ ਸੀਗਾ ਉਹਦੇ ਤੋਂ ਥੱਲੇ ਆਉਣਾ ਸ਼ੁਰੂ ਹੋ ਜਾਣਗੇ ਇਹ। ਕਿਉਂ? ਕਿਉਂਕਿ ਸ਼ਹਿਰੀ ਵੋਟ ਇੱਕ ਬੜੀ ਸੁਸਤ ਵੋਟ ਪਈ। ਦੂਸਰਾ ਕਿ ਇਹਨਾਂ ਨੂੰ, ਯਾਨੀ ਸੱਤਾਧਾਰੀ ਧਿਰ ਨੂੰ, ਮੈਂ ਜਿਵੇਂ ਅੱਗੇ ਤੁਹਾਨੂੰ ਦੱਸਿਆ ਕਿ ਕਾਂਗਰਸ ਕੋਲ ਬੜਾ ਵੱਡਾ ਨੰਬਰ ਸੀਗਾ ਸੱਤਾ 'ਚ ਹੁੰਦੇ ਆ, ਜਿਹੜਾ ਆਮ ਤੌਰ ਤੇ ਕਹਿ ਲਓ ਕਿ ਸੱਤਾਧਾਰੀਆਂ ਨੂੰ ਐਡਵਾਂਟੇਜ ਹੁੰਦਾ ਹੀ ਆ। ਪਰ ਇੱਥੇ ਹੁਣ ਤੁਸੀਂ ਦੇਖੋ ਕਿ ਬਿਲਕੁਲ ਜਿੱਦਾਂ ਕਹੀਏ ਕਿ ਠੀਕ ਆ, ਆਮ ਆਦਮੀ ਪਾਰਟੀ ਨੇ ਆਪਦਾ ਚਲੋ ਜਲਵਾ ਦਿਖਾਇਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਬਹੁਤ ਸਾਰੀਆਂ ਦੋ ਸ਼ਾਇਦ ਕੌਂਸਲ ਤੇ ਪੰਚਾਇਤਾਂ ਨੂੰ ਛੱਡ ਕੇ ਦੇਖੀਏ ਤੇ ਸਾਰੀਆਂ ਇਹਨਾਂ ਨੇ ਹੁੰਝੀਆਂ, ਪਰ ਨਿਗਮਾਂ ਦੇ ਵਿੱਚ, ਵੱਡੇ ਸ਼ਹਿਰਾਂ ਦੇ ਵਿੱਚ ਜਿਸ ਤਰ੍ਹਾਂ ਇੱਕ ਨੂੰ ਛੱਡ ਕੇ ਚਾਰਾਂ 'ਚ ਹੀ ਇਹ ਫਸ ਗਏ, ਤਾਂ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਮੇਰੇ ਖਿਆਲ ਦੇ ਨਾਲ ਇਹਨਾਂ ਨੂੰ ਸ਼ਹਿਰੀ ਵੋਟਰ ਨੇ ਸੰਕੇਤਕ ਤੌਰ ਤੇ ਸਮਝਾ ਦਿੱਤਾ ਹੈ ਕਿ ਹਾਲੇ ਬਹੁਤ ਕੁਝ ਕਰਨਾ ਬਾਕੀ ਆ, ਜੇ ਤੇ ਤੁਸੀਂ ਕਰ ਸਕਦੇ ਹੋਏ ਤਦ ਤੇ ਠੀਕ ਠਾਕ ਆ, ਅਦਰਵਾਈਜ਼ ਫੇਰ ਮੁਸ਼ਕਲ ਹੋ ਜਾਏਗੀ। ਸੋ ਇਸ ਕਰਕੇ ਮੈਂ ਕਹਿ ਰਿਹਾ ਸੀਗਾ, ਹਾਲਾਂਕਿ ਕਈ ਵਾਰ ਚੀਜ਼ਾਂ ਜਿਹੜੀਆਂ ਉਹ ਅਤਕਥਨੀ ਦੇ ਰੂਪ ਦੇ ਵਿੱਚ ਸਾਨੂੰ ਦੀਂਹਦੀਆਂ ਨੇ, ਪਰ ਇਹ ਅਤਕਥਨੀ ਮੇਰੇ ਖਿਆਲ ਦੇ ਨਾਲ ਹੈ ਨਹੀਂ ਹੈ ਕਿ ਬਈ ਇਹਨਾਂ ਦਾ ਜਿਹੜਾ ਕਹਿ ਲਓ ਕਿ ਸੁਨਹਿਰੀ ਦੌਰ ਸੀਗਾ ਉਹ ਇਹਨਾਂ ਨੇ ਮਾਣ ਲਿਆ, ਉਹ ਦੁਬਾਰਾ ਮੇਰੇ ਖਿਆਲ ਦੇ ਨਾਲ ਕਦੇ ਸ਼ਾਇਦ ਸ਼ਾਇਦ ਪਰਤ ਕੇ ਨਹੀਂ ਆਏਗਾ। ਸੋ ਸਥਾਨਕ ਸਰਕਾਰਾਂ ਦੀ ਜਿਹੜੀ ਇਲੈਕਸ਼ਨ ਹੈ ਉਹਦੀ ਹਵਾ ਜੇ ਆਪਾਂ ਦੇਖੀਏ ਤਾਂ ਇਹ ਆਮ ਆਦਮੀ ਪਾਰਟੀ ਵਾਸਤੇ ਕਿਤੇ ਨਾ ਕਿਤੇ ਸੋਚਣ ਵਿਚਾਰਨ ਲਈ ਕਾਫੀ ਹੈ ਕਿ ਬਾਈ ਤੁਹਾਨੂੰ ਬਹੁਤ ਕੁਝ ਕਰਨ ਦੀ ਜ਼ਰੂਰਤ ਹੈ। ਸ਼ਹਿਰੀ ਵੋਟਰ ਨੇ ਦੱਸਿਆ ਕਿ ਬਾਈ ਜੋ ਗੱਲਾਂ ਬਾਤਾਂ 'ਚ ਤੁਸੀਂ ਦੱਸਦੇ ਹੋ, ਜੋ ਦਾਅਵੇ ਕਰਦੇ ਹੋ, ਵਾਸਤਵਿਕਤਾ ਹਕੀਕਤ ਉਹਨਾਂ ਤੋਂ ਜੁਦਾ ਵੀ ਹੁੰਦੀ ਹੈ ਕਈ ਵਾਰ।
ਸਨੌਰ 'ਚ 31 ਦੀਆਂ 31 ਆਪ ਵਾਲੇ ਲੈ ਗਏ ਬਿਨਾਂ ਧੱਕੇ ਤੋਂ, ਇਹ ਸੰਭਵ ਨਹੀਂ ਹੈ, ਬੱਲੀ ਸਾਹਿਬ ਕਹਿ ਰਹੇ ਆ। ਹਾਂਜੀ, ਉਹ ਤੇ ਮੈਂ ਤੇ ਸਾਰਾ ਕੁਝ ਹੀ ਕਹਿ ਰਿਹਾ ਨਾ, ਮੈਂ ਤੇ ਕਨਕਲੂਡ ਹੀ ਕਰ ਦਿੱਤਾ ਸਰ। ਮੈਂ ਤਾਂ ਕਿਹਾ ਕਿ ਸਾਰੇ ਹਰਬੇ ਵਰਤ ਕੇ, ਹਰ ਹਰਬਾ ਵਰਤਣ ਦੇ ਬਾਵਜੂਦ ਜੇ ਤੁਸੀਂ ਕਹਿ ਲਓ ਕਿ ਪੰਜਾਂ ਚੋਂ ਤਿੰਨ ਨਿਗਮ ਵੀ ਨਹੀਂ ਜਿੱਤ ਸਕੇ ਸੱਤਾਧਾਰੀ ਧਿਰ ਹੁੰਦਿਆਂ, ਤਾਂ ਆਪਣਾ ਤੁਸੀਂ ਕੰਧ ਤੇ ਪੜਿਆ ਵਿਚਾਰ ਲਓ। ਜਲੰਧਰ ਦੇ ਵਿੱਚ ਸਰ ਇਹਨਾਂ ਦੇ ਤਿੰਨ ਮੰਤਰੀ ਜਿਹੜੇ ਆ ਧੂੜ ਫੱਕਦੇ ਰਹੇ ਆ, ਠੀਕ ਹੈ ਨਾ ਜੀ? ਤੋ ਇਹ ਇਸ ਵੇਲੇ ਹਿਸਾਬ ਕਿਤਾਬ ਹੈਗਾ ਕਿ ਜੇਕਰ ਆਮ ਆਦਮੀ ਪਾਰਟੀ ਚਾਹੇ ਤਾਂ ਉਹ ਆਪਦੀ ਕਹਿ ਲਓ ਕਿ ਪਰਫਾਰਮੈਂਸ ਨੂੰ ਸੁਧਾਰ ਸਕਦੇ ਆਉਣ ਵਾਲੇ ਸਮੇਂ ਦੇ ਦੌਰਾਨ, ਕਿਉਂਕਿ ਸਮਾਂ ਹਾਲੇ ਉਹਨਾਂ ਦੇ ਕੋਲ ਹੈ। ਪਰ ਮੈਨੂੰ ਇਉਂ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਕੁਝ ਆਪਣੇ ਆਗੂ ਇੱਥੋਂ ਦੇ ਪੰਜਾਬ ਵਾਲੇ, ਇਹਨਾਂ ਨੂੰ ਬਿਲਕੁਲ ਸਾਈਡਲਾਈਨ ਕਰ ਦਿੱਤਾ ਜਾਏਗਾ ਔਰ ਮੈਨੇਜਮੈਂਟ ਜਿਹੜੀ ਆ ਪੂਰਨ ਤੌਰ ਤੇ ਉਹਨਾਂ ਦੇ ਕੋਲ ਚਲੀ ਜਾਏਗੀ, ਕਿਉਂਕਿ ਉਹਨਾਂ ਨੇ ਦੇਖ ਲਿਆ ਕਿ ਬਹੁਤਾ ਕੁਝ ਕਹਿ ਲਓ ਕਿ ਇਹਨਾਂ ਤਿਲਾਂ 'ਚ ਤੇਲ ਹੈ ਨਹੀਂ ਹੈ। ਖੁਸ਼ ਢਿੱਲੋਂ ਕਹਿੰਦੇ ਆ ਕਿ ਜੀ ਫੁੱਲ ਧੱਕਾ ਕਰਿਆ ਪਠਾਨ ਮਾਜਰਾ ਨੇ। ਹਾਂਜੀ, ਪਟਿਆਲੇ ਦੀਆਂ ਤੇ ਕਹਾਣੀਆਂ ਤੁਹਾਡੇ ਸਾਹਮਣੇ, ਆਪਾਂ ਉੱਥੋਂ ਹੀ ਗੱਲ ਸਟਾਰਟ ਕੀਤੀ ਸੀ। 41% ਵੀ ਵੋਟ ਨਹੀਂ ਪਈ। ਬਿਲਕੁਲ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕਿਤੇ ਨਾ ਕਿਤੇ ਵੋਟਰ ਦੀ ਨਾਰਾਜ਼ਗੀ ਹੈ। ਹਾਲਾਂਕਿ ਮੈਂ ਸਮਝਦਾ ਕਿ ਜੇ ਇੰਨੀ ਜ਼ਿਆਦਾ ਘੱਟ ਵੋਟ ਪਈ ਆ ਤਾਂ ਉਹਦਾ ਕਾਰਨ ਇੱਕ ਇਹ ਵੀ ਹੁੰਦਾ ਹੈ ਕਿ ਵੋਟਰ ਨੂੰ ਇਹ ਹੁੰਦਾ ਕਿ ਬਈ ਜੇ ਸੱਤਾਧਾਰੀ ਧਿਰ ਦੇ ਉਲਟ ਜਾਂਦੇ ਆ ਤਾਂ ਕੱਲ ਨੂੰ ਸਾਡਾ ਨੁਕਸਾਨ ਨਾ ਹੋਵੇ, ਇਹਦੇ ਨਾਲੋਂ ਚੰਗਾ ਕਿ ਪਾਸੇ ਹੋਵੋ। ਜਾਂ ਕਈ ਵਾਰ ਰਾਜਨੀਤੀ ਇੰਨੀ ਬੇਉਮੀਦਾ ਕਰ ਜਾਂਦੀ ਹੈ ਤੁਹਾਨੂੰ ਕਿ ਕੋਈ ਸੁਧਾਰ ਦੀ ਉਮੀਦ ਹੀ ਨਹੀਂ ਬਚਦੀ ਕਿ ਦਫਾ ਕਰੋ, ਚੁੱਪ ਕਰਕੇ ਘਰ ਬਹਿ ਜਾਓ, ਇੱਥੇ ਕੁਝ ਨਹੀਂ ਸਵਰਨਾ। ਕਈ ਵਾਰ ਇਹ ਪਰਸੈਪਸ਼ਨ ਵੀ ਸਾਡੇ ਮਨਾਂ ਦੇ ਵਿੱਚ ਕੰਮ ਕਰਦੀ ਹੈ ਸਰ। ਜਲੰਧਰ 'ਚ ਇੱਕ ਵੋਟ ਨਾਲ ਹਾਰੇ ਨੂੰ ਰੀਕਾਊਂਟ ਨਹੀਂ ਕਰਨ ਦਿੱਤਾ ਝਾੜੂ ਨੇ। ਹਾਂਜੀ, ਉਹ ਵੀ ਇੱਕ ਕਮਾਲ ਹੋਇਆ ਕਾਹਲੋਂ ਸਾਹਿਬ, ਪਰ ਉਹ ਦੱਸਦੇ ਆ ਕਿ ਉਸ ਬੰਦੇ ਦੀ ਆਪਣੀ ਵੋਟ ਉਸ ਵਾਰਡ ਦੇ ਵਿੱਚ ਹੈ ਨਹੀਂ ਸੀਗੀ। ਜੇ ਇਤਫਾਕਨ ਉਹਦੀ ਸ਼ਾਇਦ ਉਸ ਵਾਰਡ ਦੇ ਵਿੱਚ ਵੋਟ ਹੁੰਦੀ ਤੇ ਮੇਰੇ ਖਿਆਲ ਦੇ ਨਾਲ ਉਹ ਜਿੱਤ ਜਾਂਦਾ। ਤੇ ਦੂਜੀ ਗੱਲ ਹੈ ਕਿ ਰੀਕਾਊਂਟ ਬਿਲਕੁਲ ਕਰਨਾ ਬਣਦਾ ਜਦੋਂ ਇੰਨੀ ਕਲੋਜ਼ ਟੱਕਰ ਹੈ ਕਿਤੇ ਵੀ ਇਹ ਜੋ ਮਤਲਬ ਕਿ ਇਸ ਤਰ੍ਹਾਂ ਦੀ ਟੱਕਰ ਹੋ ਜਾਂਦੀ ਹੈ ਤਾਂ ਉਹਦੇ 'ਚ ਰੀਕਾਊਂਟਿੰਗ ਮੇਰੇ ਖਿਆਲ ਦੇ ਨਾਲ ਇੱਕ ਸੰਭਾਵਨਾ ਰੱਖਦੀ ਹੈ।